ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ ਐਸ ਏ official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਸੰਤਾਂ ਗੁਰੂਆਂ ਰਹਿਬਰਾਂ ਨੇ ਫਰਮਾਇਆ ਕਿ ਕਰਮ ਜਿਹੜਾ ਹੈ ਉਹ ਉਪਦੇਸ਼ ਨਾਲੋਂ ਵੀ ਸ਼੍ਰੇਸ਼ਠ ਹੈ। ਜ਼ਰਾ ਗੌਰ ਕਰੋ, ਸਾਈਂ ਜੀ ਨੇ ਫਰਮਾਇਆ ਕਿ ਜੋ ਕਰਮ ਹੈ ਉਹੀ ਧਰਮ ਹੈ, ਕਰਮ ਨੂੰ ਹੀ ਸ਼੍ਰੇਸ਼ਠ ਫਰਮਾਇਆ ਹੈ। ਜਿੱਦਾਂ ਮਹਾਤਮਾ ਬੁੱਧ ਸਾਹਿਬ ਨਾ, ਉਹਨਾਂ ਜਿੱਥੇ ਵੀ ਜਾਂਦੇ ਤੇ ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਉਪਦੇਸ਼ ਸੁਣਨ ਵਾਸਤੇ ਉੱਥੇ ਭਾਰੀ ਭਾਰੀ ਭੀੜ ਜਿਹੜੀ ਸੀ ਉਹ ਉਮੜ ਪੈਂਦੀ, ਮਤਲਬ ਲੋਕ ਆ ਜਾਂਦੇ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਮੁਰੀਦ ਆ ਜਾਂਦੇ, ਕਿਉਂਕਿ ਉਹਨਾਂ ਦੇ ਵਚਨਾਂ ਦੇ ਵਿੱਚ ਅੰਮ੍ਰਿਤ ਆ। ਔਰ ਹਰ ਸਾਈਂ ਲੋਕ, ਸੰਤ, ਗੁਰੂ, ਰਹਿਬਰ, ਪੀਰ, ਫਕੀਰ ਦੇ ਵਚਨਾਂ 'ਚ ਹੀ ਅੰਮ੍ਰਿਤ ਹੈ ਬਾਬਾ ਜੀ, ਅੰਮ੍ਰਿਤ ਵਰਗੇ ਵਚਨ ਹੈ। ਔਰ ਉਹਨਾਂ ਸੰਤਾਂ ਗੁਰੂਆਂ ਰਹਿਬਰਾਂ ਦੇ ਉਪਦੇਸ਼ਾਂ ਨਾਲ ਹੀ, ਉਹਨਾਂ ਦੀ ਬਾਣੀ ਸੁਣਨ ਨਾਲ ਹੀ, ਉਹਨਾਂ ਦੇ ਵਚਨ ਸੁਣਨ ਨਾਲ ਹੀ ਇਹ ਵੀ ਹੈ ਕਿ ਬਹੁਤ ਸਾਰੀਆਂ ਗੰਭੀਰ ਜਿਹੜੀਆਂ ਸਮੱਸਿਆਵਾਂ ਨੇ, ਮੁਸ਼ਕਲਾਂ ਨੇ ਇਨਸਾਨ ਦੀ ਜ਼ਿੰਦਗੀ ਦੀਆਂ, ਉਹ ਸੁਲਝ ਜਾਂਦੀਆਂ ਬਾਬਾ ਜੀ। ਕੋਈ ਨਾ ਕੋਈ ਰਾਹ ਦਿਖ ਜਾਂਦਾ ਹੈ ਜਦੋਂ ਕੋਈ ਇਨਸਾਨ ਫਸਿਆ ਹੋਵੇ। ਜਿਵੇਂ ਸਾਈਂ ਜੀ ਕਹਿੰਦੇ ਕਿ ਜਬ ਵੀ ਬੁਰੇ ਹਾਲਾਤ ਸੇ ਮੈਂ ਘਬਰਾਤਾ ਹੂੰ, ਕਿ ਜਬ ਵੀ ਬੁਰੇ ਹਾਲਾਤ ਸੇ ਮੈਂ ਘਬਰਾਤਾ ਹੂੰ, ਆਵਾਜ਼ ਸਾਈਂ ਜੀ ਕੀ ਆਤੀ ਹੈ ਕਿ ਘਬਰਾ ਨਹੀਂ ਮੈਂ ਆਤਾ ਹੂੰ। ਜ਼ਰਾ ਗੌਰ ਕਰੋ, ਉਹ ਰਾਹ ਪਾਉਣ ਵਾਲੇ ਵੀ ਉਹੀ ਹੈ ਔਰ ਅੰਦਰ ਦੀ ਆਵਾਜ਼ ਵੀ ਉਹ ਮਾਲਕ ਦੀ ਹੈ। ਹੁਣ ਕਰਮ ਸ਼੍ਰੇਸ਼ਠ ਫਰਮਾਇਆ ਹੈ ਕਿ ਇੱਕ ਨਾ ਗਰੀਬ ਕਿਸਾਨ ਸੀ, ਉਹ ਗੌਤਮ ਬੁੱਧ ਸਾਹਿਬ ਦਾ ਬਹੁਤ ਵੱਡਾ ਮੁਰੀਦ ਸੀ, ਭਗਤ ਸੀ ਉਹਨਾਂ ਦਾ। ਤਾਂ ਇੱਕ ਦਿਨ ਮਹਾਤਮਾ ਬੁੱਧ ਸਾਹਿਬ ਜਦੋਂ ਉਹਦੇ ਪਿੰਡ ਪਹੁੰਚੇ ਨਾ, ਕਿਉਂਕਿ ਉਹਨੇ ਹੀ ਕਿਹਾ ਸੀ, ਬੇਨਤੀ ਕੀਤੀ ਸੀ ਕਿ ਮਹਾਰਾਜ ਸਾਡੇ ਪਿੰਡ ਆਇਓ, ਵੀ ਸਾਡੇ ਗਾਂਵ ਆਇਓ, ਵੀ ਉਪਦੇਸ਼ ਦਿਓ, ਉੱਥੇ ਸਤਸੰਗ ਕਰੋ। ਹੁਣ ਜਦੋਂ ਮਹਾਤਮਾ ਬੁੱਧ ਸਾਹਿਬ ਉੱਥੇ ਪਹੁੰਚੇ ਨਾ, ਸਾਰਾ ਪਿੰਡ ਆ ਗਿਆ ਉਹਨਾਂ ਨੂੰ ਦੇਖਣ ਵਾਸਤੇ, ਉਹਨਾਂ ਨੂੰ ਸੁਣਨ ਵਾਸਤੇ, ਉਹਨਾਂ ਦੇ ਆਸ਼ੀਰਵਾਦ ਲੈਣ ਵਾਸਤੇ। ਸਾਰੀ ਜਿੰਨੇ ਵੀ ਦੁਨੀਆ ਸੀ ਉੱਥੇ ਪਿੰਡ ਦੀ, ਆਲੇ ਦੁਆਲੇ ਦੇ ਪਿੰਡਾਂ ਦੀ, ਸਾਰੇ ਆ ਗਏ। ਪਰ ਉਹ ਜਿਹਨੇ ਬੇਨਤੀ ਕੀਤੀ ਸੀ ਉਹ ਕਿਸਾਨ ਨਹੀਂ ਆਇਆ। ਹੋਇਆ ਕੀ ਕਿ ਉਸ ਦਿਨ ਕਿਸਾਨ ਦੇ ਜਿਹੜੇ ਬੈਲਾਂ ਦੀ ਜੋੜੀ ਸੀ ਨਾ, ਉਹ ਕਿਤੇ ਗਵਾਚ ਗਈ ਬਾਬਾ ਜੀ। ਹੁਣ ਕਿਸਾਨ ਇਸ ਚੱਕਰ ਵਿੱਚ ਪਿਆ ਰਿਹਾ ਕਿ ਬੁੱਧ ਸਾਹਿਬ ਦਾ ਪ੍ਰਵਚਨ ਸੁਣਨ ਜਾਵੇ ਕਿ ਆਪਣੇ ਗਵਾਚੇ ਹੋਏ ਜਿਹੜੇ ਬੈਲ ਆ ਉਹਨਾਂ ਨੂੰ ਖੋਜੇ, ਉਹਨਾਂ ਨੂੰ ਲੱਭੇ। ਬਹੁਤ ਸਮਾਂ ਸੋਚਣ ਤੋਂ ਬਾਅਦ ਉਹਦੇ ਅੰਦਰੋਂ ਆਵਾਜ਼ ਆਈ ਕਿ ਭਾਈ ਤੂੰ ਆਪਣੇ ਬੈਲਾਂ ਨੂੰ ਲੱਭ, ਕਿ ਤੂੰ ਆਪਣੇ ਬੈਲਾਂ ਦੀ ਜੋੜੀ ਨੂੰ ਲੱਭ। ਤੇ ਉਹਨੇ ਬੈਲਾਂ ਨੂੰ ਲੱਭਣ ਦਾ ਹੁਣ ਨਿਰਣੇ ਲੈ ਲਿਆ ਬਾਬਾ ਜੀ। ਕਈ ਘੰਟੇ ਲੱਭਣ ਤੋਂ ਬਾਅਦ ਉਹਨੂੰ ਉਹਦੇ ਬੈਲਾਂ ਦੀ ਜੋੜੀ ਮਿਲ ਗਈ। ਥੱਕਿਆ ਹਾਰਿਆ ਕਿਸਾਨ ਜਦੋਂ ਆਪਣੇ ਘਰ ਪਹੁੰਚਿਆ ਉਹਨੇ ਭੋਜਨ ਕੀਤਾ, ਮਾਲਕ ਦਾ ਸ਼ੁਕਰ ਕੀਤਾ, ਸੋ ਗਿਆ। ਥੱਕ ਹਾਰ ਗਿਆ, ਭੁੱਲ ਹੀ ਗਿਆ ਕਿ ਜਾਣਾ ਸੀ, ਸੋ ਗਿਆ। ਰਾਤ ਨੂੰ ਪਹੁੰਚਿਆ ਲੇਟ ਵਿਚਾਰਾ। ਹੁਣ ਅਗਲੇ ਦਿਨ ਜਦੋਂ ਉੱਠਿਆ ਨਾ, ਬੜਾ ਉਹਨੂੰ ਉਹਦੇ ਮਨ ਦੇ ਵਿੱਚ ਆਇਆ ਕਿ ਯਾਰ ਮੈਂ ਮਹਾਤਮਾ ਬੁੱਧ ਸਾਹਿਬ ਨੂੰ ਮਿਲਣ ਨਹੀਂ ਗਿਆ, ਕਿ ਮੈਂ ਉਹਨਾਂ ਕੋਲ ਪਹੁੰਚਿਆ ਨਹੀਂ, ਮੈਂ ਹੀ ਉਹਨਾਂ ਨੂੰ ਬੇਨਤੀ ਕੀਤੀ, ਉਹ ਆਏ ਤੇ ਮੈਂ ਉਹਨਾਂ ਦੇ ਦਰਸ਼ਨ ਕਰਨ ਵੀ ਨਹੀਂ ਪਹੁੰਚਿਆ, ਉਹਨਾਂ ਦੇ ਦੀਦਾਰ ਕਰਨ ਵੀ ਨਹੀਂ ਪਹੁੰਚ ਪਾਇਆ। ਬੜਾ ਆਪਣੇ ਆਪ ਨੂੰ ਕੋਸੇ ਉਹ ਅੰਦਰੋਂ। ਉੱਠਿਆ ਸਵੇਰੇ ਬੜੇ ਹੀ ਭਰੇ ਹੋਏ ਦਿਲ ਦੇ ਨਾਲ, ਜਦੋਂ ਉੱਥੇ ਪਹੁੰਚਿਆ ਤਾਂ ਉਹਦੇ ਅੱਖਾਂ ਨਮ ਸੀਗੀਆਂ। ਤੇ ਮਹਾਤਮਾ ਬੁੱਧ ਸਾਹਿਬ ਨੇ ਜਦੋਂ ਉਹਦੇ ਵੱਲ ਦੇਖਿਆ ਨਾ, ਤਾਂ ਦੇਖ ਕੇ ਬੜੇ ਹੀ ਪਿਆਰ ਨਾਲ ਕਹਿੰਦੇ ਕਹਿੰਦੇ ਕਿਉਂ ਐਵੇਂ ਅੱਖਾਂ ਨਮ ਕਰੀ ਬੈਠਾ, ਕਿਉਂ ਮਾਫੀ ਮੰਗੀ ਜਾਂਦਾ ਹੈ? ਉੱਥੇ ਜਿੰਨੀ ਵੀ ਦੁਨੀਆ ਸੀ, ਕਹਿੰਦੇ ਮੇਰੀ ਦ੍ਰਿਸ਼ਟੀ ਵਿੱਚ, ਮਹਾਤਮਾ ਬੁੱਧ ਸਾਹਿਬ ਕਹਿਣ ਲੱਗੇ ਕਿ ਮੇਰੀ ਦ੍ਰਿਸ਼ਟੀ ਵਿੱਚ ਇਹ ਜਿਹੜਾ ਕਿਸਾਨ ਹੈ ਨਾ, ਇਹ ਮੇਰਾ ਸੱਚਾ ਅਨੁਯਾਈ ਹੈ, ਸੱਚਾ ਮੁਰੀਦ ਹੈ, ਸੱਚਾ ਭਗਤ ਹੈ, ਕਿਉਂਕਿ ਇਹਨੇ ਉਪਦੇਸ਼ ਤੋਂ ਜ਼ਿਆਦਾ ਮਹੱਤਵ ਕਰਮ ਨੂੰ ਦਿੱਤਾ ਹੈ। ਜੇ ਇਹ ਕੱਲ੍ਹ ਉਹਨਾਂ ਬੈਲਾਂ ਨੂੰ ਲੱਭਦਾ ਨਾ ਤੇ ਸਿੱਧਾ ਹੀ ਇੱਥੇ ਆ ਜਾਂਦਾ ਮੇਰੇ ਕੋਲ, ਮੇਰੀ ਗੱਲ ਇਹਨੂੰ ਸਮਝ ਹੀ ਨਹੀਂ ਸੀ ਆਉਣੀ, ਕਿਉਂਕਿ ਇਹਦੇ ਅੰਦਰ ਤਾਂ ਉਹ ਬੈਲ ਅਟਕੇ ਰਹਿਣੇ ਸੀ। ਜ਼ਰਾ ਗੌਰ ਕਰੋ ਕਿ ਕਰਮ ਨੂੰ ਇਹ ਨਹੀਂ ਹੈ ਕਿ ਉਪਦੇਸ਼ ਜਾਂ ਉਹਨਾਂ ਦੇ ਸਤਸੰਗ ਜਾਂ ਉਹਨਾਂ ਦੀ ਬਾਣੀ ਜਾਂ ਵਚਨ ਨਹੀਂ ਬੰਦਾ ਕਰ ਸਕਦਾ ਜਾਂ ਪਾਠ ਨਹੀਂ ਕਰ ਕਰਮ। ਉਹਨਾਂ ਨੇ ਕਿਹਾ ਵੀ ਪਹਿਲਾਂ ਉਹ ਚੀਜ਼ ਕਰ ਲੈ ਵੀ ਤੂੰ ਲੱਭ ਲੈ ਸਕਦਾ ਹੈ, ਨਹੀਂ ਤੇ ਇਹ ਵਿੱਚ ਹੀ ਅਟਕੀ ਰਹਿਣੀ ਸੀ, ਤਾਂ ਉਹ ਉਪਦੇਸ਼ ਦਿੱਤੇ ਦਾ ਵੀ ਤੈਨੂੰ ਸਮਝ ਹੀ ਨਹੀਂ, ਕਿਉਂਕਿ ਤੇਰੇ ਦਿਮਾਗ ਦੇ ਵਿੱਚ ਤਾਂ ਬੈਲ ਹੀ ਚੱਲਦੇ ਰਹਿਣੇ ਸੀ। ਤੇ ਇਹਨਾਂ ਨੇ, ਮਹਾਤਮਾ ਬੁੱਧ ਸਾਹਿਬ ਕਹਿੰਦੇ ਇਹਨਾਂ ਨੇ ਕਰਮ ਨੂੰ ਮਹੱਤਵ ਦਿੱਤਾ ਹੈ, ਤੇ ਹੁਣ ਕਰਮ ਆਪਣਾ ਕਰਕੇ ਆਏ ਹੈ, ਤਾਂ ਹੁਣ ਮੇਰੀਆਂ ਗੱਲਾਂ ਜਿਹੜੀਆਂ ਹੈ ਉਹ ਬੜੇ ਗੌਰ ਨਾਲ ਸੁਣਨਗੇ, ਉਹ ਤੋਂ ਕੁਛ ਗਿਆਨ ਲੈਣਗੇ, ਕੁਛ ਅੱਗੇ ਵਧਣਗੇ। ਤੇ ਇਹ ਬੜਾ ਹੀ ਖੁਸ਼ੀ ਦਾ ਕੰਮ ਇਹਨਾਂ ਨੇ ਕੀਤਾ ਹੈ, ਇਹ ਮੇਰੇ ਸੱਚੇ ਅਨੁਯਾਈ ਹੈ, ਮੇਰੇ ਸੱਚੇ ਮੁਰੀਦ ਹੈ। ਹੁਣ ਇਹ ਗੱਲ ਹੈ ਬਾਬਾ ਜੀ ਕਿ ਇਨਸਾਨ ਕਰਮ ਕਰੇ, ਸਾਈਂ ਲੋਕਾਂ ਫਰਮਾਇਆ ਕਿ ਸਭ ਤੋਂ ਵਧੀਆ ਉਹੀ ਇਨਸਾਨ ਹੈ ਜਿਹੜਾ ਕਰਮ ਕਰੇ, ਕਰਮ ਕਰਕੇ ਜੋ ਵੀ ਪ੍ਰਾਪਤੀ ਹੁੰਦੀ ਹੈ ਇਹ ਕਵੇ ਕਿ ਮਾਲਕ ਨੇ ਦਿੱਤਾ ਹੈ, ਉਹਦੇ 'ਚ ਮੈਂ ਨਹੀਂ ਹੋਣੀ ਚਾਹੀਦੀ। ਜਿਹੜਾ ਹੰਕਾਰਿਆ ਗਿਆ ਉਹ ਫਿਰ ਆਪ ਤਾਂ ਚਲੋ ਉਹਨੇ ਪੈਣਾ ਹੀ ਹੈ, ਉਹੀ ਗੱਲ ਆ ਗਈ ਵੀ ਡੁੱਬਣਾ ਹੀ ਹੈ, ਨਾਲ ਪਿੱਛੇ ਪੁਸ਼ਤਾਂ ਵੀ ਲੈ ਡੁੱਬਦਾ ਹੈ ਹੰਕਾਰੀ ਇਨਸਾਨ, ਕਿਉਂਕਿ ਉਹ ਕੰਮ, ਕੰਮ ਹੀ ਇਹੋ ਜਿਹੇ ਕਰ ਜਾਂਦਾ ਹੈ ਕਿ ਉਹ ਪਿਛਲਿਆਂ ਨੂੰ ਵੀ ਫਿਰ ਤੰਗ ਕਰਦਾ ਹੈ। ਬਾਕੀ ਕਰਮ ਆਪੋ ਆਪਣੇ ਹੁੰਦੇ ਆ, ਹਰ ਇਨਸਾਨ ਦਾ ਆਪਣਾ ਕਰਮ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਸਾਹਮਣੇ ਆ ਜਾਂਦੀ ਹੈ। ਕਰਮ ਨੂੰ ਪ੍ਰਧਾਨ ਕਿਹਾ ਗਿਆ ਹੈ ਸਾਈਂ ਲੋਕਾਂ, ਗੁਰੂਆਂ ਰਹਿਬਰ ਸਾਈਂ ਜੀ ਨੇ ਲਿਖ ਕੇ ਲਾਇਆ ਦਰਬਾਰ ਦੇ ਵਿੱਚ, ਤੁਸੀਂ ਦੇਖਿਆ ਹੋਏਗਾ ਕਿ ਜੋ ਕਰਮ ਹੈ ਵਹੀ ਧਰਮ ਹੈ, ਕਿ ਤੁਹਾਡਾ ਕਰਮ ਚੰਗਾ ਹੋਣਾ ਚਾਹੀਦਾ ਹੈ, ਕਰਮ ਨੇਕ ਹੋਣਾ ਚਾਹੀਦਾ ਹੈ, ਤਾਂ ਉਹੀ ਧਰਮ ਬਣ ਗਿਆ। ਤੇ ਜੇ ਤੁਹਾਡਾ ਕਰਮ ਮਾੜਾ ਹੈ, ਕਰਮ ਚੰਗੇ ਨਹੀਂ ਹੈ, ਤਾਂ ਉਹੀ ਫਿਰ ਅਧਰਮ ਬਣ ਗਿਆ। ਜੇ ਕਿਸੇ ਨਾਲ ਲੜਾਈਆਂ ਝਗੜੇ ਕਰੀ ਜਾਂਦੇ ਹਾਂ, ਧਰਮ ਦੇ ਨਾਂ ਤੇ ਲੜੀ ਜਾਂਦੇ ਹਾਂ, ਤਾਂ ਉਹ ਫਿਰ ਧਰਮ ਦਾ ਕਰਮ ਥੋੜ੍ਹੀ ਰਹਿ ਗਿਆ। ਹਾਂ, ਕੋਈ ਜ਼ੁਲਮ ਦੇ ਖਿਲਾਫ ਉੱਠਦਾ ਹੈ ਤਾਂ ਉਹ ਧਰਮ ਹੈ, ਜੋ ਜਿੰਨਾ ਕਿ ਬਾਬਾ ਜੀ ਸਾਨੂੰ ਸਮਝ ਲੱਗਦੀ ਹੈ। ਹੁਣ ਇਸ ਜਿਹੜੀ ਇਹ ਜਿਹੜਾ ਇਹ ਜਿਹੜੀ ਕਿੱਸਾ ਹੈ, ਜਿਹੜਾ ਅਸਲ ਇਹ ਘਟਨਾ ਹੈ, ਇਹਦਾ ਸਾਰ ਕੀ ਹੈ ਕਿ ਇਨਸਾਨ ਦੀਆਂ ਰੱਬ ਨੇ ਆਪੋ ਆਪਣੀਆਂ ਡਿਊਟੀਆਂ ਲਾਈਆਂ ਹੋਈਆਂ, ਔਰ ਜਿਹੜਾ ਵੀ ਇਨਸਾਨ ਆਪਣੀ ਡਿਊਟੀ ਨੂੰ, ਆਪਣੀ ਭੂਮਿਕਾ ਜਿਹੜੀ ਹੈ ਜੋ ਨਿਭਾਉਣ ਆਇਆ ਹੈ, ਉਹਨੂੰ ਇਮਾਨਦਾਰੀ ਨਾਲ ਨਿਭਾਉਂਦਾ ਹੈ। ਇਹੀ ਸੱਚੀ ਜਿਹੜੀ ਅਧਿਆਤਮਿਕਤਾ ਹੈ ਬਾਬਾ ਜੀ। ਆਪਣੇ ਰੱਬ ਨੂੰ ਯਾਦ ਕਰਦਾ ਰਹੇ। ਕਹਿੰਦੇ ਨਾ ਕਿ ਹਰ ਸਵਾਸ ਸਵਾਸ ਉਸ ਮਾਲਕ ਦੇ ਲੇਖੇ ਲਾਉਣਾ ਹੈ ਤੇ ਕੰਮ ਵੀ ਕਰਨੇ ਆ, ਦੁਨੀਆਦਾਰੀ ਵਾਲੇ ਪਾਸੇ ਵੀ ਧਿਆਨ ਦੇਣਾ ਹੈ।
ਪਰ ਰਹਿਣਾ ਇਕਾਂਤ ਹੀ, ਇਹ ਵੀ ਯਾਦ ਰੱਖਣਾ। ਉਹਨਾਂ ਨੇ ਕਿਹਾ ਵੀ ਜੇ ਦੁਕਾਨ ਤੇ ਜਾਣਾ ਤਾਂ ਦੁਕਾਨ ਮੰਦਰ ਵਰਗੀ ਹੈ, ਜੇ ਘਰ ਆਣਾ ਘਰ ਮੰਦਰ ਵਰਗਾ ਹੈ। ਦੁਨੀਆ ਦੀ ਭੀੜ ਹੈ, ਦੁਨੀਆਦਾਰੀ ਦੀ ਭੀੜ ਹੈ, ਪਰ ਉਹ ਦੁਨੀਆਦਾਰੀ ਦਾ ਜਲ ਜਿਹੜਾ ਹੈ ਉਹ ਤੁਹਾਡੇ ਨਾਲ ਛੂਹ ਨਹੀਂ ਸਕੇਗਾ ਜੇ ਤੁਹਾਡੇ ਅੰਦਰ ਉਹ ਜਿਹੜਾ ਰੰਗ ਚੱਲਦਾ ਰਹੇਗਾ। ਬਾਬਾ ਜੀ, ਇਹ ਜਲ ਮੇਰੇ ਮੁਰਸ਼ਿਦ ਵਾਲਾ ਸਾਰੇ ਤੀਰਥਾਂ ਤੋਂ ਮਹਿੰਗਾ, ਇਹ ਵਾਲੀ ਗੱਲ ਹੈ। ਜਿਨ੍ਹਾਂ ਨੇ ਭਰ ਕੇ ਸਿਰ ਤੇ ਧਰਿਆ, ਪੈਰ ਰੱਖਣ ਡਰ ਡਰ ਕੇ, ਉਹ ਆਪਣੇ ਆਪ ਦੇ ਵਿੱਚ ਜਾਗਰੂਕਤਾ ਵਿੱਚ ਵੀ ਆਹ ਸਹੀ ਹੈ, ਇਹ ਇਹ ਕੀ ਹੈ। ਸੋ ਇਸ ਕਰਕੇ ਉਹਨਾਂ ਨੇ ਕਰਮ ਨੂੰ ਪ੍ਰਧਾਨ ਕਿਹਾ, ਕਿਉਂਕਿ ਉਹ ਹਰ ਚੀਜ਼ ਦੇ ਵਿੱਚ ਆਪ ਇਨਵੋਲਵ ਹੈ ਬਾਬਾ ਜੀ। ਜਿਹੜਾ ਰੱਬ ਦਾ ਪਿਆਰਾ ਹੈ ਉਹ ਰੱਬ ਉਹਦੇ ਨਾਲ ਹਰ ਕਰਮ ਦੇ ਵਿੱਚ ਇਨਵੋਲਵ ਹੈ, ਪਰ ਜੇ ਉਹ ਆਪਣੇ ਹਿਸਾਬ ਨਾਲ ਚੱਲਦਾ, ਕਿਸੇ ਦੇ ਕਹੇ ਤੇ ਫਿਰ ਉਹ ਕਹਿੰਦੇ ਨਾ ਵੀ ਹੁਣ ਇੱਕ ਸ਼ੈਤਾਨ ਚਲਾ ਰਿਹਾ ਹੈ, ਇੱਕ ਰੱਬ ਚਲਾ ਰਿਹਾ ਹੈ, ਗੱਲ ਤਾਂ ਉੱਥੇ ਹੀ ਆ ਜਾਂਦੀ ਬਾਬਾ ਜੀ। ਫਿਰ ਉਹ ਸ਼ੈਤਾਨੀ ਦਿਮਾਗ ਵੀ ਬੰਦੇ ਦਾ ਹੀ ਹੈ, ਉਹ ਬਾਹਰੋਂ ਤਾਂ ਆਉਣਾ ਨਹੀਂ। ਜਿਹਦੇ ਤੇ ਲਾਲਚ ਬਹੁਤਾ ਆ ਗਿਆ ਹੈ, ਜਿਹੜਾ ਆਪਣੇ ਹਿਸਾਬ ਨਾਲ ਚੱਲਣ ਲੱਗ ਪਿਆ ਹੈ, ਪੁੱਛੇ ਬਿਨਾਂ ਹੀ ਕਿਸੇ ਦਾ ਕੰਮ ਕਰਨਾ ਉਹਨੂੰ ਪੁੱਛੇ ਬਿਨਾਂ ਹੀ ਕਰੀ ਜਾਂਦਾ ਹੈ, ਤਾਂ ਫਿਰ ਉਹ ਬਾਅਦ ਵਿੱਚ ਪਛਤਾਣਾ ਵੀ ਕਿਆ ਪਛਤਾਣਾ ਹੈ, ਕਿਉਂਕਿ ਅਬ ਪਛਤਾਏ ਕਿਆ ਹੋਵਤ ਜਬ ਚਿੜੀਆ ਚੁਗ ਗਈ ਖੇਤ। ਔਰ ਇਹ ਗੱਲ ਯਾਦ ਰੱਖਣਾ ਕਿ ਹਰ ਧਰਮ, ਹਰ ਇੱਕ ਧਰਮ, ਕੋਈ ਵੀ ਜਿਹੜਾ ਧਰਮ ਹੈ, ਉਹ ਬਾਬਾ ਜੀ ਆਪਣੀ ਆਪਣੀ ਜਗ੍ਹਾ ਤੇ ਮਹਾਨ ਹੈ, ਮਹਾਨ ਹੈ। ਪਰ ਗੱਲ ਇੱਥੇ ਹੀ ਹੈ ਕਿ ਮੈਂ ਨਹੀਂ ਮੰਨਦਾ ਧਰਮ ਬੁਰਾ ਹੈ, ਧਰਮ ਦਾ ਕੋਈ ਕਰਮ ਬੁਰਾ ਹੈ। ਇਲਮ ਪੜ੍ਹੇ ਪਰ ਅਮਲ ਕਰੇ ਨਾ, ਉਹ ਵੱਡਾ ਬੇਸ਼ਰਮ ਬੁਰਾ ਹੈ। ਇਨਸਾਨ ਹੀ ਬੁਰਾ ਹੈ, ਧਰਮ ਨਹੀਂ ਬੁਰਾ ਕੋਈ। ਔਰ ਸਾਰੇ ਧਰਮਾਂ ਦੇ ਵਿੱਚ ਕਰਮਾਂ ਨੂੰ ਹੀ ਸਰਵਪਰੀ ਮਹੱਤਵ ਦਿੱਤਾ ਗਿਆ ਹੈ, ਉੱਚਾ ਮੰਨਿਆ ਗਿਆ ਹੈ। ਸੋ ਇਹੀ ਮਹਾਤਮਾ ਬੁੱਧ ਸਾਹਿਬ ਨੇ ਫਰਮਾਇਆ ਔਰ ਇਹੀ ਸੰਤਾਂ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਨੇ ਫਰਮਾਇਆ ਕਿ ਜੇ ਤੇਰੇ ਕਰਮ ਚੰਗੇ ਹੈ ਤਾਂ ਫਿਰ ਤੈਨੂੰ ਉਸ ਮਾਲਕ ਦਾ ਨਾਮ ਲਏ ਦਾ ਵੀ ਤੈਨੂੰ ਉਹ ਰੰਗ ਮਿਲਣਾ ਹੈ ਜੋ ਤੂੰ ਕਦੇ ਸੋਚਿਆ ਵੀ ਨਹੀਂ ਹੋਏਗਾ। ਤੇ ਜੇ ਕਰਮ ਮਾੜੇ ਹੈ ਤਾਂ ਫਿਰ ਉਹ ਨਾਲ ਦੀ ਨਾਲ ਫੈਸਲੇ ਵੀ ਹੋਣੇ ਆ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਓਮ ਬੁੱਧਾਇ ਨਮः। ਸਭ ਨੂੰ ਸਲਾਮ।